ਆ ਕੇ ਹਾਲ ਪੁੱਛਦੇ ਆ, ਮੈਂ ਜਿੱਦਾਂ ਤੁਸੀਂ ਹਾਲ ਪੁੱਛਦੇ ਮੈਂ ਛੱਡ ਦੇਣੀ ਹੈ।
ਮੈਂ ਕਿਹਾ ਏਦਾਂ ਨਹੀਂ ਬਣਨੀ
ਆਹੋ। ਇਹ ਡਾਕਟਰ ਸਾਹਿਬ ਕਿਹੜਾ ਟੀਕਾ ਲਾ ਦੇ ਲੱਗੇ ਜੇ? ਹੈਂ, ਇਹ ਜਾਣਕਾਰੀ ਦਓ ਹਾਂ ਜਰਾ ਕੁ। ਇਹੋ ਕੁੜੀ ਸੀ ਜਿਹੜੀ ਕੜਾਈ ਚੋਂ ਭੱਜ ਗਈ ਸੀ, ਬੜੀ ਚਿੱਟੀ ਨਿਕਲੀ ਏ। ਚੱਲ ਚੱਲ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਅੱਜ ਇੱਕ ਤੇ ਜਿੱਥੇ ਹੜ੍ਹ ਹੁੜ ਆਏ ਆ, ਬੰਨ ਬੁੰਨ ਮਾਰਨ ਵਾਸਤੇ ਲੱਗੇ ਮਿੱਟੀਆਂ ਦੀਆਂ ਬੋਰੀਆਂ ਭਰਨ, ਤੇ ਇੱਕ ਜਗਦੇਵ ਦੀ ਡੇਪੀ ਆ ਗਾਈ, ਉਹ ਖੜੀ ਕਰਨੀ ਅੱਜ। ਪੰਜਾ ਖੜਾ ਕਰਨ ਵਾਲਾ ਸਕੰਜਾ ਜਿਹਾ ਲੈ ਕੇ ਜਾਣਾ। ਇੱਧਰ ਆ ਗਈਆਂ ਟਰਾਲੀਆਂ ਮਿੱਟੀ ਦੀਆਂ।
ਲਵਾ ਲਓ ਇੱਧਰ ਵੀ ਸਹੀ ਸਗੋਂ ਵਧੀਆ ਚੀਜ਼
ਹੈ। ਆਹੋ, ਇੱਧਰ ਵਿਹਲਾ ਥਾਂ ਸਾਰਾ।
ਆ। ਵਧੀਆ ਨਾਲੇ ਪੱਕਾ ਥਾਂ ਬਣਿਆ ਵਾ, ਮੀਂਹ ਮਾਂ ਵੀ ਆਜੂਗਾ, ਚੱਕਰ ਨਹੀਂ ਆ।
ਹੂੰ,
ਹੋਰ ਸਭ ਤੋਂ ਪਰੇ ਮਾੜਾ ਆ।
ਆਉਣ ਦੋ ਆਉਣ ਦੋ। ਮੌਸਮ ਵੀ ਹੋ ਗਿਆ ਘੈਂਟ, ਬੱਦਲ ਆ ਗਿਆ ਫੇਰ। ਖਿੱਚਾਂ ਦਾ ਚੱਕ ਓਏ, ਪਰੇ ਨੂੰ ਪਰੇ ਨੂੰ ਪਰੇ ਨੂੰ ਪਰੇ ਨੂੰ। ਚੱਲ ਥੋੜਾ ਸਿੱਧਾ ਕਰਕੇ ਲਿਆਉਣੀ ਸੀ। ਇੱਥੋਂ ਟਰਾਲੀ ਨਹੀਂ ਪੈਣ ਡਈ ਇੱਕ,
ਬਾਬਾ ਪਿੱਛੇ ਰੜ ਜਾਂਦੀ ਹੈ ਕਿ ਸਿੱਧਾ ਲਦਾ ਹੀ ਰੜ ਗਈ।
ਤੂੰ ਸਿੱਧਾ ਤੇ ਲਿਆ ਇਹਨੂੰ। ਚੱਲ ਲੈ ਜਾ ਬਾਹਰ। ਯਾਰੇ ਲੱਗੇ ਅੱਜ ਹੈ। ਪੈਣ ਲੱਗ ਪਈਆਂ ਛਿੱਟਾਂ ਨਿੱਕੀਆਂ ਨਿੱਕੀਆਂ ਜੀਆਂ। ਇੱਧਰ ਵੀ ਕੰਮ ਚੱਲ ਪਿਆ, ਲੱਗੇ ਮਿੱਟੀ ਭਰਨ।
ਨਹੀਂ ਉੱਥੇ ਫਰਦਿਆ ਐਦਾਂ ਕੁੰਡਾ ਡਾ ਦੇ ਵਿੱਚ ਤੇ ਉੱਤੇ ਜਾ ਕੇ
ਉਹ ਭਰਾਵਾ ਉੱਤੋਂ ਨਾ ਸੁੱਟ ਲਿਓ ਕਿਤੇ।
ਚਲੋ ਫਿਰ ਆਪਾਂ ਲੈ ਆਈਏ।
ਲੈਂਤੀਆਂ ਬੋਰੀਆਂ।
ਆ ਜਿੰਨੇ ਲੈ ਕੇ ਆਏ ਜੋ?
ਆ ਜਿੰਨੀਆਂ ਹੈਗੀਆਂ।
ਚਲੋ ਉਥੋਂ ਲੈ ਆਈਏ ਆਪਣੇ ਮੁੱਕੇ ਕੋਲ।
ਲਓ ਜੀ,
ਕਿਹੜਾ ਤੇ ਹੇਠਾਂ ਬਣਾਵੇ।
ਮੀਂਹ ਆ ਰਿਹਾ ਦਸ ਗਿਆਰਾਂ ਵਜੇ ਦਾ ਤੇ ਅਜੇ ਤੱਕ ਚੱਲ ਰਿਹਾ, ਬਾਰਾਂ ਇੱਕ ਵੱਜ ਗਿਆ ਇੱਕ। ਤੇ ਇੱਧਰ ਮਿੱਟੀ ਦੇ ਤਰਪਾਲ ਦੇ ਦਿੱਤੀ ਆ, ਮਿੱਟੀ ਪਹਿਲਾਂ ਵੀ ਸਿੱਲੀ ਸੀ। ਤੇ ਬਾਕੀ ਜਗਦੇਵ ਦੀ ਗਾਈ ਚੱਕਣ ਜਾਣਾ ਸੀ, ਉਹਦਾ ਪਤਾ ਲੱਗਿਆ ਕਿ ਬੂਹਾ ਨਿੱਕਾ, ਅੰਦਰ ਉਹ ਜਾਣਾ ਨਹੀਂ ਆ, ਗਾਈ ਚੱਕਣ ਵਾਲਾ ਸਕੰਜਾ ਜਿਹਾ। ਤੇ ਬਾਕੀ ਮੀਂਹ ਹਟਦਾ ਵਾ ਤੇ ਫੇਰ ਦੇਖਦੇ ਆ ਕੀ ਬਣਦਾ, ਫਿਰ ਚੱਕ ਕੇ ਆਉਂਦੇ ਆ। ਫਿਲਹਾਲ ਤੇ ਅਜੇ ਲੱਗੇ ਆ ਕੱਢਣ ਪਕੌੜੇ, ਨਿਆਣੇ ਡੇ ਕਹਿਣ ਕਿ ਪਕੌੜੇ ਕੱਢ ਕੇ ਦਿਓ, ਅੱਜ ਮੀਂਹ ਪੈਣ ਡਿਆ। ਤੇ ਮਿਰਚਾਂ ਨਹੀਂ, ਮਿਰਚਾਂ ਤੋੜ ਲਈਏ ਜਰਾ ਕੁ। ਆਹ ਮਿਰਚਾਂ ਦੇ ਲੱਗੇ ਬੂਟੇ ਵੇਨੇ ਹੈਗੀਆਂ ਹੈਗੀਆਂ ਲੱਗੀਆਂ।
ਆ ਲਓ ਜੀ ਮਿਰਚਾਂ ਚੱਕੋ। ਡੈਡੀ ਪੂੜੀਆਂ ਖਾਣ ਵਾਸਤੇ ਪੂੜੇ ਵੀ ਨਾਲ ਬਣਾਉਣੇ ਆ।
ਪੂੜੇ ਵੀ ਓਦਾਂ
ਆਹ ਪੂੜੀਆਂ
ਪੂੜੀਆਂ ਕੀ ਹੁੰਦੀਆਂ?
ਪੂੜੀਆਂ ਜਦੋਂ ਖਾਊਂਗੀ ਪਤਾ ਲੱਗ ਜਾਣਾ। ਤੇ ਤੁਸੀਂ ਚਟਨੀ ਖਾ ਖਾ ਕੇ ਮੁਕਾ ਦਿੰਦੇ ਜੇ ਦਾਣੇ ਰੋਟੀਆਂ ਨਾਲ ਹੀ, ਤੇ ਹੁਣ ਪਕੌੜਿਆਂ ਨਾਲ ਕੀ ਖਾਣਾ ਵਾ?
ਖਾ ਲਾਂਗੇ ਏਦਾਂ ਹੀ।
ਇਦਾਂ ਖਾ ਲੈਣਾ ਬਿਨਾਂ ਪਕੌੜਿਆਂ ਤੋਂ ਹੀ, ਉਹ ਬਿਨਾਂ ਚਟਨੀ ਤੋਂ ਹੀ,
ਹਾਂ, ਬਿਨੇ ਪਕੌੜਿਆਂ ਤੋਂ।
ਬਿਨਾਂ ਚਟਨੀ ਤੋਂ। ਲੈ ਇਹ ਤਾਂ ਨਾਲ ਹੀ ਲੱਗੀਆਂ ਰਹਿੰਦੀਆਂ, ਵਿੱਚ ਪਾ ਕੇ ਵੇਸਣ ਜਿਹਾ ਕੱਢ ਲਾ। ਆਹ ਬੜਾ ਵਧੀਆ ਜੁਗਾੜ ਆ। ਲਓ ਜੀ ਪਹਿਲੀ ਪੂੜੀ ਮੁਬਾਰਕ ਨਿਕਲ ਗਈ ਘੈਂਟ। ਪਹਿਲਾਂ ਸਗੋਂ ਪਕੌੜੇ ਕੱਢਦੇ ਸੀ, ਪੂੜੀਆਂ
ਮੈਂ ਕੱਢ ਕੇ ਵੇਖਣ ਲੱਗੀ, ਮੈਂ ਕਿਹਾ ਵੇਖ ਹੀ।
ਪੂੜੀਆਂ ਠੰਡੀਆਂ ਹੋਈ ਜਾਣੀਆਂ।
ਅਜੇ ਤਾਂ ਮੈਂ ਕੱਢਣ ਥੋੜੀ ਦਈ, ਇਹਨੂੰ ਹੀ ਕੱਢੂੰਗੀ ਪਹਿਲਾਂ।
ਆਹੋ ਨਹੀਂ ਵਧੀਆ ਬਣਦੀਆਂ
ਉਹ ਵੇਖਿਆ ਨਾ ਮੈਂ।
ਇਹ ਪੂੜੀਆਂ ਤਾਂ ਝੱਟ ਬਣ ਜਾਂਦੀਆਂ ਹੁੰਦੀਆਂ। ਇਹਦਾ ਪਕੌੜਿਆਂ ਦਾ ਵੇਖੀ ਜ਼ਿਆਦਾ ਮਜ਼ਾ ਆਉਣਾ। ਲਓ ਜੀ ਪਕੌੜਿਆਂ ਦੀ ਗੱਲਬਾਤ। ਯਾਰ ਲੱਗ ਗਈ ਆ ਝੜੀ। ਐਰਕਾ ਕੰਮ ਉਲਟਿਆ ਆਂਦੇ ਹੁੰਦੇ ਸਾਉਣ ਦੀ ਝੜੀ ਤੇ ਭਾਦੋ ਤੇ ਸਰਾਟੇ, ਪਰ ਭਾਦੋ ਚ ਲੱਗੀ ਆ ਝੜੀ ਤੇ ਸਾਉਣ ਚ ਆਏ ਸਰਾਟੇ। ਤੇ ਬਾਕੀ ਆ ਜਾਓ ਜਿੰਨੇ ਪਕੌੜੇ ਖਾਣੇ ਆ, ਖੁੱਲਾ ਸੱਦਾ। ਇਹ ਨਹੀਂ ਹਟਦੀ ਅੱਜ ਮੈਨੂੰ ਲੱਗਦਾ ਦੋ ਤਿੰਨ ਵਜੇ ਤੱਕ ਹੋ ਜਾਂਦੇ ਲਾਲ ਜੇ ਥੋੜੇ ਜਿਹੇ। ਕੀ ਉਠੋ, ਫੜੋ, ਉਠੋ। ਲੈ ਤੁਹਾਨੂੰ ਚਾਹ ਹੀ ਕੋਈ ਨਹੀਂ ਆ। ਅਸੀਂ ਉਥੇ ਰਸੋਈ 'ਚ ਗਰਮੀ ਨਾਲ ਡੇ ਮੰਨ ਤੇ ਤੁਸੀਂ ਉਥੇ ਹੌਲੀ ਜੀ ਉੱਠਣ ਡੀਆਂ ਜੇ ਹੈਂ ਜਾ ਖਾਣ ਦੀ। ਓਕੇ ਪਹਿਲਾਂ ਰੋਟੀਆਂ ਨੂੰ ਇਹਦੇ ਨਾਲ ਲਿਆ ਕੇ ਤੇ ਨਾਲ ਚਟਨੀ ਲਾ ਕੇ ਆ ਲਓ ਲਓ ਖਾਓ ਪਕੌੜੇ। ਲਓ ਆਪਣੀ ਵੀ ਵਾਰੀ ਆ ਗਈ, ਆਪਾਂ ਵੀ ਖਾਂਦੇ ਹੁਣ ਪੂੜੀ ਨਾਲ ਪਕੌੜੇ। ਕਿਆ ਬਾਤ ਹੈ, ਵਾਹ। ਜੋ ਪੂੜੀ ਦੇ ਨਾਲ ਖਾਣ ਦਾ ਮਜ਼ਾ ਆਉਂਦਾ ਨਾ ਪਕੌੜੇ, ਉਹ ਇਕੱਲੇ ਪਕੌੜੇ ਖਾਣ ਦਾ ਨਹੀਂ ਮਜ਼ਾ ਆਉਂਦਾ। ਠੰਡੀ ਹੋ ਜਾ। ਇਹੋ ਪੂੜੀ ਸੀ ਜਿਹੜੀ ਕੜਾਹੀ ਚੋਂ ਭੱਜ ਗਈ ਸੀ, ਬੜੀ ਚਿੱਟੀ ਨਿਕਲੀ ਏ। ਲਓ ਵੀ ਮਿੱਤਰੋ ਮੀਂਹ ਹਟ ਗਿਆ ਤੇ ਜਗਦੇਵ ਵੀ ਆ ਗਿਆ, ਤੇ ਜਾ ਕੇ ਦੇਖਦੇ ਆਂ ਗਾਈ ਦਾ ਮਾਹੌਲ ਚਾਲ ਕੀ ਆ, ਤੇ ਉਹ ਸਕੰਜਾ ਜਿਹਾ ਅੰਦਰ ਜਾਂਦਾ ਕਿ ਨਹੀਂ ਜਾਂਦਾ। ਜੇ ਨਹੀਂ ਗਿਆ ਤਾਂ ਫਿਰ ਇਕੱਲਾ ਉਹ ਜਿਹੜਾ ਚੁੱਕਣ ਵਾਲਾ ਹੁੰਦਾ ਮਗਰਲਾ ਜੂਝ ਆ, ਉਹ ਲੈ ਕੇ ਜਾਵਾਂਗੇ ਤੇ ਚੈਨ ਕੁੱਪੀ ਨਾਲ ਠਾਲਾਂਗੇ। ਤੇ ਆਪਾਂ ਚੱਲ ਪਏ ਪਿੰਡ, ਦਿੱਤਾ ਸੀ ਸਕੰਜਾ ਕਿਸੇ ਦੀ ਗਾਈ ਬੈਠੀ ਤੇ ਉਹਨਾਂ ਕੋਲੋਂ ਲੈ ਕੇ ਤੇ ਫਿਰ ਜਗਦੇਵ ਕੋਲ ਖੜਨਾ, ਤੇ ਦੇਖਦੇ ਹਾਂ ਜਾ ਕੇ ਕੀ ਮਾਹੌਲ।
ਨਹੀਂ ਆਉਂਦੀ। ਹੁਣ ਟੀਕੇ ਟਾਕੇ ਲਾਉਣ ਡਏ ਆ।
ਹੂੰ
ਹੁਣੇ ਡਾਕਟਰ ਲਾ ਕੇ ਗਿਆ ਅੱਜ ਟੀਕਾ ਰਾਮਦੂ ਵਾਲੀ ਦਾ।
ਕਿਹੜਾ ਟਰੈਕਟਰ ਆਉਂਦਾ?
ਪੱਤੀ ਲਾ ਦੇ ਵੰਸ਼, ਪੱਤੀ ਲਾ ਕੇ ਆ ਜਾ ਹੇਠਾਂ ਕਸਾਲਾ ਨਾਲ।
ਹਾਂ
ਉਹਨੇ ਕਹਿੰਦੇ ਮਾਰਿਆ ਜ਼ੋਰ ਨਾਲ ਤੇ ਸੰਗਲ ਹੀ ਰੱਸਾ ਹੁੰਦਾ ਟੁੱਟ ਜਾਣੀ।
ਆਹੋ, ਆ ਜਗਦੇਵ ਦੀ ਗਾਈ ਜਿਹੜੀ ਬੈਠੀ, ਇਹਨੂੰ ਮੱਝ ਨੇ ਸੁੱਟਤਾ।
ਉਹ ਮਾਰਦੀ।
ਹੂੰ ਸਕੂਲ ਨਹੀਂ ਗਿਆ?
ਆਂਦਾ
ਚੱਲ ਗੋਹਾ ਚੁੱਕ ਗੋਹਾ। ਇਹ ਬਾਪੂ ਨੇ ਤੇਥੋਂ ਲੱਗਦਾ ਗੋਹਾ ਸਟਾਉਣਾ ਹੈ। ਨਹੀਂ ਦਾਦਾ ਨਹੀਂ ਆ। ਬੱਕਰੀ ਤੂੰ ਰੱਖੀ ਓ
ਹੋਰ ਹੋਰ
ਹੈਂ? ਹੋਰ ਬੁਖਾਰ ਹੋਣਾ ਮੇਰੇ ਹਿਸਾਬ ਨਾਲ, ਥੋੜਾ ਪਤਾ ਨਹੀਂ। ਤੂੰ ਬੱਕਰੀ ਹਿਲਾਈ ਜਾਣਾ ਓਏ।
ਹਾਂ ਹਾਈ ਹਈਆ ਹਈਆ।
ਏਦਾਂ ਫੜ ਫੜ ਕੇ ਖਲੋਤਾ ਰਿਹਾ ਏਦਾਂ ਹੀ।
ਪਾ ਦੇ ਖੁਰਲੀ ਚ। ਆਹ
ਕਾਲਾ ਕਿੱਥੇ ਪਾਣੀ।
ਇਹਨੂੰ ਲੈ ਜਾ ਕਰ ਸਕੂਲੇ, ਇਹਨੂੰ ਸਕੂਲੇ ਲੈ ਜੀ।
ਬਾਅਦ ਚ ਬਿਠਾ ਦਿਆਂਗਾ ਨਾ ਆਪੇ।
ਆਹੋ। ਹੈਂ?
ਮੇਰੇ ਪੇਪਰ ਪੇਪਰ
ਅੱਛਾ, ਤੇ ਪੇਪਰ ਬੱਕਰੀ ਨੇ ਦੇਣਾ ਕਿ ਤੂੰ ਦੇਣੇ ਆ?
ਮੈਂ
ਤੇ ਪੜ੍ਹਾਈ ਕਰ ਫਿਰ।
ਨਿਕਲ ਨਹੀਂ ਪੜਾਤੀ।
ਹੈਂ?
ਹਾਂ।
ਲੋ ਜੀ, ਗਾਈ ਉੱਠ ਗਈ। ਟੀਕੇ ਲਾਏ ਤੇ ਗਾਈ ਉਸੇ ਵੇਲੇ ਉੱਠ ਗਈ। ਇਹ ਤੇ ਇਹ ਤੇ ਸੋਚਿਆ ਸੱਟ ਲੱਗੀ ਹੋਣੀ ਹੈ, ਪਰ ਗੱਲ ਬਣ ਗਈ।
ਮੈਂ ਉੱਤੋਂ।
ਲੋ ਜੀ, ਜਗਦੇਵ ਦੀ ਬੋਲੀ ਇੱਕ ਵੈੜ ਤੇ ਲੱਗਾ ਕਰਾਉਣ ਏ ਆਈ। ਡਾਕਟਰ ਸਾਹਿਬ ਕਿੱਥੇ ਰਹਿ ਗਏ?
ਹੈਂ?
ਡਾਕਟਰ ਮੈਂ ਆਖਣਾ ਕਿੱਥੇ ਰਹਿ ਗਿਆ? ਇਹ ਕਿੱਥੇ ਲੈ ਚੱਲਿਆ?
ਆਹ ਤੇ ਬੰਦ ਆ।
ਅੱਛਾ, ਇਹ ਡਾਕਟਰ ਸਾਹਿਬ ਕਿਹੜਾ ਟੀਕਾ ਲਾ ਦੇ ਲੱਗੇ ਜੇ?
ਇਹ
ਹੈਂ, ਇਹ ਜਾਣਕਾਰੀ ਦਓ ਹਾਂ ਜਰਾ ਕੁ। ਇਹ ਕਿਹੜਾ ਟੀਕਾ ਲਾਉਣ ਲੱਗੇ ਜੇ ਅੱਜ?
ਇਹਨੂੰ ਲਾਉਣ ਲੱਗੇ ਸੀਜ਼ਰ।
ਇਹ ਉਹਨਾਂ ਦਾ ਐਕੁਐਂਸ ਵਾਲਿਆਂ ਦਾ
ਇਹਨੂੰ ਲੱਗਣਾ ਸਟਨਰ।
ਹਾਂਜੀ ਹਾਂਜੀ।
ਉਹ ਸਟਨਰ ਰੱਖਣ ਡਿਆ। ਇਹਨੇ ਖੂਨ ਵੀ ਮਾਰਤਾ ਤੇ ਕਹਿੰਦੇ ਚਲੋ ਚੱਲਣ ਦੇ, ਹੋ ਜੂ ਪਾਸ ਤੇ ਓਕੇ, ਨਹੀਂ ਤੇ ਤਜਰਬਾ ਹੀ ਸਹੀ।
ਤਜਰਬਾ ਹੀ ਸਹੀ, ਤਜਰਬਾ ਹੀ ਸਹੀ। Farm ਦਾ ਇੱਕ ਤਜਰਬਾ ਹੀ ਸਹੀ।
ਇਹ ਜਗਦੇਵ ਨੇ ਸੂਏ ਤੋਂ ਫੜ ਕੇ ਲਿਆਂਦੀ ਆ।
ਨਹੀਂ ਨਹੀਂ, ਮਾਸੀ ਕੋ ਆਈ ਹੈ।
ਇਹ ਬੜੀ ਦੂਰੋਂ ਆਈ ਭਰਾ। ਉਹ ਉਹ ਰੋਜ਼ ਫੋਨ ਲਾ ਕੇ ਹਾਲ ਪੁੱਛਦੇ ਆ।
ਮਾਸੀ ਕੋ ਆਈ, ਮਾਸੀ ਕੋ।
ਮੈਂ ਜਿੱਦਾਂ ਤੂੰ ਹਾਲ ਪੁੱਛਦੇ ਮੈਂ ਛੱਡ ਦੇਣੀ ਹੈ।
ਉਹਨੇ ਕਿਹਾ ਏਦਾਂ ਨਹੀਂ ਬਣਨੀ ਹੈ, ਯਾਰ ਬੋਲ।
ਆਹੋ, ਹਾਂ ਆ ਤੇ ਲੈ ਤੂੰ ਐਵੇਂ ਹੀ ਆਖਣ ਡਿਆ ਸੀ ਅਗਲੀ ਵਾਰੀ ਲਵਾ ਲਾਂਗੇ, ਹੋ ਜਾਣੀ ਕਿਰਪਾ। ਉਹ ਜਿੱਦਾਂ ਗਾਈ ਉੱਤੇ ਹੋ ਗਈ ਕਿਰਪਾ, ਉੱਠ ਗਈ ਆ, ਇੱਥੇ ਵੀ ਹੋ ਜਾਣੀ ਹੁਣ।
ਕੰਜਾ ਲੱਭਦੇ ਫਿਰਦੇ ਆ।
ਆਹੋ, ਉਹ ਜੇ
ਸ਼ਿਕੰਜਾ ਦੇ ਉਹ ਤਾਂ ਅੱਗੇ ਟੈਨਸ਼ਨ ਚ ਪੈ ਗਏ।
ਆਂਦੇ ਹੈਂ, ਉਹ ਹੈਗੇ ਪਿੰਡ ਦੇ ਹੀ ਆ।
ਕਿੰਨਾ ਕੋਲ ਆ? ਕਿੰਨਾ ਕੋਲ ਆ?
ਉਹ ਕਾਕੇ ਹੋਣੀ ਜਿਹੜੇ
ਅੱਛਾ
ਉਹ ਆਂਦੇ ਜੇ ਤਾਂ ਆਪਣੀ ਗਾਈ ਠਾਲ ਕੇ ਇਹਨੂੰ ਫੇਰ ਦੇ ਜਿਓ
ਅੱਛਾ
ਤੁਹਾਡੇ ਦੁੱਧ ਲੈਣ ਆਉਂਦਾ ਸੀ ਬੰਸਾ, ਦੁੱਧ ਦੇਣ ਦਾ ਬੰਸਾ ਨਹੀਂ
ਦੁੱਧ।
ਅੱਛਾ, ਬੰਸੇ ਕੋ ਆ।
ਹੁੰਦਾ।
ਉਹ ਜੀ ਜਗਦੇਵ ਦੀ ਗਾਈ ਤੇ ਉੱਠ ਗਈ ਆ, ਹੁਣ ਚੱਲਦੇ ਆ ਘਰ ਤੇ ਉਹਨਾਂ ਨੂੰ ਵੀ ਦੇ ਦਿੰਦੇ ਖੁਸ਼ਖਬਰੀ ਵੀ ਆਪਣੀ ਗਾਈ ਉੱਠ ਗਈ ਆ। ਤੇ ਹੁਣ ਤੁਸੀਂ ਕੈਰੀ ਔਨ ਰੱਖੋ ਕੰਮ। ਤੇ ਉਹ ਹੈਂਡਲ ਜਿਹਾ ਲੈ- ਇੱਕ ਹੈਗਾ ਉਹਦਾ ਦਿੱਤਾ ਕਿਸੇ ਨੂੰ, ਤੇ ਉਹ ਲੈ ਕੇ ਤੇ ਉਹਨਾਂ ਨੂੰ ਦੇ ਦਿੰਦੇ ਆ ਨਾਲੇ। ਤੇ ਮੀਂਹ ਬੱਦਲ ਜਿਹਾ ਸੈੱਟ ਹੀ ਆ ਕੰਮ।
ਹੁਣ ਹੁਣ ਰਾਤ ਨੂੰ ਵਰਨਾ ਜੇ ਵੜਿਆ ਤੇ
ਹੁਣ ਰਾਤ ਰੂਤ ਹੀ ਆਊਗਾ ਜੇ ਆਇਆ।
ਜ਼ੋਰ ਬਣ ਗਿਆ।
ਲਓ ਜੀ, ਆ ਗਏ ਆਪਾਂ ਬਣਾ ਕੇ ਸਕੰਜਾ ਜਿਹਾ ਆੜਾ, ਇਹ ਤੋੜਤਾ ਸੀ ਤੇ ਦੇਖਦੇ ਆ ਇਹ ਪੈਂਦਾ ਕਿ ਨਹੀਂ ਹੁਣ। ਆਹ ਵਾ, ਇਹਦੇ ਵਿੱਚ ਪਾਉਨੇ ਆ ਇਦਾਂ ਕਰਕੇ। ਠੀਕ ਆ, ਆ ਗਿਆ ਕਿ
ਇਦਾਂ ਦਾ, ਪਰ ਉਹਨੇ ਗਲਤ ਨਹੀਂ ਲਾਤਾ ਘਮਾਉਣ ਨੂੰ।
ਹਾਂ। ਉਹ ਥੋੜਾ ਉਦੋਂ ਆਈਡੀਆ ਜਿਹਾ ਨਹੀਂ ਨਾ ਲੱਗਦਾ,
ਉਹ ਥੋੜਾ ਜਿਹਾ ਐਂ ਰਹਿਣ ਦੇਣਾ।
ਐ ਐ ਐ ਜੇ ਐ ਜੇ ਹੁੰਦਾ ਨਾ, ਉਹ ਜ਼ਿਆਦਾ ਹੋ ਗਿਆ, ਜ਼ਿਆਦਾ ਐ ਹੋ ਗਿਆ।
ਆਹ ਥੋੜਾ ਜਿਹਾ ਉਹ ਐਂ ਸੀ ਨਾ। ਹਾਂ, ਉਹ ਜ਼ਿਆਦਾ ਉਹ ਥੋੜਾ ਉਹ ਭਾਵੇਂ ਬਿਲਡਿੰਗ ਟੁੱਟ ਜੇ।
ਇੱਥੇ ਥੋੜੀ ਵੱਜ ਕੇ ਐ ਸਿੱਧਾ ਹੋ ਜਾਊਗਾ ਨਾ ਮਸਾ। ਉਹ ਜੀ ਆ ਗਏ ਘਰ ਤੇ ਪੱਠੇ ਪੁੱਠੇ ਪਾ ਲਏ, ਇਧਰ ਡੈ ਪਈਆਂ ਗਾਈਆਂ ਖਾਣ ਤੇ ਬਾਕੀ ਡਏ ਆ ਮੁੰਡੇ ਭਰਨ ਮਿੱਟੀ ਵੀ, ਉਹ ਵੀ ਦਿਖਾਉਂਦੇ ਤੁਹਾਨੂੰ। ਹਾਂ, ਜੌਨ ਡੀਅਰ ਇਹਦਾ ਇਸ਼ਾਰਾ ਜਗੀ ਜਾਂਦਾ, ਕਿੱਥੋਂ ਬੰਦ ਹੁੰਦਾ ਓਏ? ਇਹ ਮੀਂਹ ਨਹੀਂ ਚੱਲੀ ਜਾਂਦਾ ਲੱਗਦਾ, ਬੰਦ ਹੋ ਗਿਆ। ਅੱਛਾ ਜੀ, ਓਕੇ।
ਸਾਡੀ ਬਰਾੜ ਨਹੀਂ ਹੈਗੀ ਇਹ 'ਚ।
ਭਰ ਦੋ ਭਰ ਦੋ,
ਇਹ ਉਹ ਵਾਂਡੇ ਗਈ।
ਖਿੱਚਦੇ ਖਿੱਚਦੇ ਕੰਮ
ਖਿੱਚਦਾ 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 ਕੰਮ ਹੁਣ ਕੰਡੇ ਤੇ ਹੀ ਆ।
ਹੈ, ਖਿੱਚਦੇ ਕੰਡੇ ਤੇ ਹੀ ਪਹੁੰਚਾਉਣੀਆਂ ਬੋਰੀਆਂ।
ਕੰਡੇ ਤੇ ਕੰਡੇ ਤੇ ਵੀ ਇਹਨੇ ਟੁੱਟਾ ਵਾ।
ਲੋ ਵੀ ਸਭਰਾਵਾਂ ਚੱਲੀ ਲਿਆ ਮਿੱਟੀ ਹੈ।
ਇਹ ਤਾਂ ਕਿਉਂ ਖਤਮ ਕਰਨਾ ਹੈ? ਸੂਟ ਮੁੜਿਆ ਬਲੌਗ
ਸੂਟ ਹੋਣ ਡਿਆ, ਬਕਵਾਸ ਤੁਸੀਂ ਕਰਦੇ ਵਾਧੂ,
ਆਹ ਭਗਵਾਨ
ਹਾਂ
ਰੱਬ ਦਾ ਨਾਂ ਲਿਆ ਕਰੋ
ਬਿਲਕੁਲ ਬਿਲਕੁਲ ਬਿਲਕੁਲ।
ਤੇ ਨਹੀਂ ਉਹ ਆਖੀ ਜਾਂਦਾ ਇੱਥੇ ਬੁੱਪਰਾ ਨਹੀਂ ਕਰਦਾ।
ਬੰਨਣੇ ਨਹੀਂ ਉਹਨਾਂ ਨਹੀਂ ਆਣਾ, ਕੋਈ ਗੱਲ ਨਹੀਂ।
ਲੋ ਜੀ, ਪਾਣੀ ਪਿਆਤਾ ਮੁੰਡਿਆਂ ਨੂੰ। ਓਕੇ, ਹੋਰ ਪੀਣਾ ਕਿਸੇ ਨੇ ਪਾਣੀ?
ਨਹੀਂ ਨਹੀਂ ਬਸ।
ਉਹ ਨਹੀਂ, ਆਪਣੇ ਪਿੰਡ
ਇੱਥੇ ਹੀ ਪਿਆ ਜੇ ਰਸਤਾ, ਲੋੜ ਹੋਊਗੀ ਤਾਂ ਪੀਤਾ ਜਾਊਗਾ।
ਬੰਦੇ ਬੰਦੇ ਦਾ ਵੀ ਹੁੰਦਾ ਫਰਕ।
ਹੂੰ ਹਾਂਜੀ ਕਾਲੂ ਜੀ, ਕਿਆ ਖੰਡੇ ਜੇ?
ਹਾਂਜੀ ਹਾਂਜੀ ਕੁਝ ਨਹੀਂ, ਬਸ ਸੇਵਾ ਲਾਈ ਆ ਸਾਡੇ, ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਗਈ।
ਉਹ ਮੋਗ ਵੀ ਮਾਰ ਗਿਆ, ਮੋਗ ਵੀ ਮਾਰ ਗਿਆ, ਮੋਗ ਵੀ।
ਆ ਕਰਤੀ ਚੋਬਰਾਂ ਨੇ ਟਰਾਲੀ ਖਾਲੀ, ਉਹ ਲਾਤੀਆਂ ਧਾਂਕਾਂ ਮਿੱਟੀ ਦੀਆਂ।
ਨਹੀਂ ਜੰਮਿਆ ਤੇ ਖਾਣੀਆਂ ਹੀ ਆ।
ਲੈ ਉਹ ਭਰਾ ਜਾ ਤੇ ਫੇਰ ਲੜ ਪੈਣਾ
ਲਓ ਜੀ,
ਨਹੀਂ ਹੱਸਦਾ।
ਵੀ ਫੇਰ ਲੜ ਪੈਣਾ ਸੀ।
ਇਹ ਲੈ ਕੇ ਜਾਣੀ ਸਭਰਾਵਾਂ।
ਉਹ ਵੀ ਨਹੀਂ, ਇਹਦੀ ਵੀ ਨਹੀਂ
ਚਲੋ
ਉਹ ਸੂਟ ਹੋੜਿਆ,
ਜ਼ਬਾਨ ਬੰਦ ਹੁੰਦੀ।
ਅੱਜ ਦੀ ਵੀਡੀਓ ਦਾ ਕਰਦੇ ਆਂ ਐਂਡ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ।
ਇੱਥੇ ਧਿਆਨ ਪਿਆ ਧੋਣ।